ਇਸ ਵਕਤ ਟਾਗਰਾ ਅੱਡਾ ਦੇ ਉੱਤੇ, ਨੈਸ਼ਨਲ ਹਾਈਵੇ ਦੇ ਉੱਤੇ ਪਿਛਲੇ ਦਿਨੀਂ ਲੋਕ ਆਵਾਜ਼ ਵੱਲੋਂ ਖਬਰ ਲਾਈ ਗਈ ਸੀ ਕਿ ਜਨਤਾ ਨੂੰ ਬਹੁਤ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਉਹਦੇ ਸਦਕਾ ਹੀ ਅੱਜ ਜਿਹੜੀ ਇਹ ਰਿਪੇਅਰ ਆ, ਉਹ ਕੀਤੀ ਜਾ ਰਹੀ ਆ ਰੋਡ ਤੇ। ਉਹ ਇਹ ਰੋਡ ਦੀ ਰਿਪੇਅਰ ਜਿਹੜੀ ਆ, ਜਨਤਾ ਨੂੰ ਸੁੱਖ ਦਾ ਸਾਹ ਮਿਲ ਗਿਆ ਰਿਪੇਅਰ ਹੋਣ ਦੇ ਨਾਲ। ਉਹ ਇੱਕ ਪਾਸਾ ਕਰ ਦਿੱਤਾ ਗਿਆ, ਦੂਜੇ ਪਾਸੇ ਪਰ ਅਸੀਂ ਉਹਨਾਂ ਕੋਲੋਂ, ਕੇ ਅਧਿਕਾਰੀ ਕੋਲੋਂ ਜਾਣਕਾਰੀ ਲਵਾਂਗੇ। ਤੋ ਜਿਹੜੀ ਰਿਪੇਅਰ ਕੀਤੀ ਜਾ ਰਹੀ ਹੈ, ਜਿਹੜੀ ਉਹ ਛੋਟੇ ਮੋਟੇ ਵੀ ਟੋਏ ਹੁੰਦੇ ਨੇ, ਜਨਤਾ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਇਹ ਕੀਤੀ ਇਹਦੀ ਜਾਣਕਾਰੀ ਜੋ ਮਸ਼ੀਨਰੀ ਦੇ ਆਪਰੇਟਰ ਨੇ, ਉਹਨਾਂ ਕੋਲੋਂ ਜਾਣਕਾਰੀ ਲੈਂਦਾ ਤੇ ਜੋ ਰਿਪੇਅਰ ਕੀਤੀ ਜਾ ਰਹੀ ਹੈ, ਇਹਦੇ ਵਿੱਚ ਉਹਨਾਂ ਨੂੰ ਛੋਟੇ ਮੋਟੇ ਟੋਏ ਸੀ ਬਹੁਤ ਵੱਡੇ ਵੱਡੇ, ਉਹ ਪੂਰੇ ਕੀਤੇ ਜਾ ਰਹੇ ਆ। ਇਹਦੇ ਤੇ ਦੂਜੇ ਨਾਲ ਦੇਖ ਕੇ ਆ ਕਿ ਸਾਡੀ ਜਿਹਨੂੰ ਕਰ ਦਿੱਤੀ ਜਾਣਕਾਰੀ ਇਹਨਾਂ ਤੋਂ ਲੈਣਾ ਤੇ ਦੋਨੋਂ ਪਾਸੇ ਦੀ ਜਾਣਕਾਰੀ। ਇਹ ਨੈਸ਼ਨਲ ਹਾਈਵੇ ਦੇ ਕੰਮ ਦਾ ਜਿਹੜਾ ਉਹ ਰਿਪੇਅਰ ਕੀਤੀ ਜਾ ਰਹੀ ਹੈ ਕੰਪਨੀ ਵੱਲੋਂ, ਜੇਸੀਬੀ ਕੰਪਨੀ ਵੱਲੋਂ ਕੀਤੀ ਜਾ ਰਹੀ ਹੈ। ਆ ਜੋ ਪੇਵਰ ਹੈ, ਉਹ ਹੈ ਜਿਹੜਾ ਤਾਂ ਜਨਤਾ ਦਵਾ ਦਵ ਲੰਘਦੀ ਤੁਰੀ ਜਾਂਦੀ ਆ, ਕਿਤੇ ਬਹੁਤ ਵੱਡੀਆਂ ਸੋਟਾਂ ਵੱਜਦੀਆਂ ਨੇ। ਜੋ ਮੇਰੇ ਵੀਰੋ ਦੋਸਤੋ, ਵੱਧ ਤੋਂ ਵੱਧ ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਜੋ ਕੁਝ ਨੂੰ ਪਤਾ ਲੱਗਣਾ ਉਹਦਾ ਇਹ ਅਸਰ ਹੋਇਆ, ਤੁਹਾਨੂੰ ਕਿੱਦਾਂ ਲੱਗਾ ਉਹਦੇ ਬਾਰੇ ਸਾਰਾ ਕਮੈਂਟ ਕਰਕੇ ਦੱਸਣਾ ਤੇ ਅੱਗੇ ਵੀ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਬਾਰੇ ਇਤਨਾ ਜਾਣਕਾਰੀ ਪਹੁੰਚ ਸਕੇ ਕਿ ਇਸ ਤਰ੍ਹਾਂ ਦੀਆਂ ਅਸੀਂ ਮਤਲਬ ਕਿ ਜਿਹੜੇ ਹਾਲ ਕਰਦੇ ਰਹੀਏ। ਉਹ ਫਟਾਫਟ। ਇਹ ਬਹੁਤ।